ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਔਰ ਖਾਸ ਕਰਕੇ ਮੇਰੇ ਖੰਨਾ ਨਿਵਾਸੀਆਂ ਨੂੰ ਦੀਵਾਲੀ ਦੇ, ਵਿਸ਼ਵਕਰਮਾ ਡੇ, ਬੰਦੀ ਛੋੜ ਦਿਵਸ ਔਰ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਚੁੱਕੇ ਨੇ। ਲੋਕਾਂ ਵਿੱਚ ਬਹੁਤ ਉਤਸ਼ਾਹ, ਬੜੀਆਂ ਖੁਸ਼ੀਆਂ ਨੇ। ਸੋ ਆਪਾਂ ਸਾਰੇ ਇਹੀ ਦੁਆ ਕਰੀਏ ਕਿ ਇਸ ਵਾਰ ਦੀਵਾਲੀ ਜਿਹੜੀ ਆ ਹੋਰ ਖੁਸ਼ਹਾਲੀ ਵਾਲੀ ਹੋਵੇ, ਹਰ ਇੱਕ ਦੇ ਘਰ ਦੇ ਵਿੱਚ ਰੌਸ਼ਨੀ ਲੈ ਕੇ ਆਵੇ ਔਰ ਸਾਰੇ ਅਸੀਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਹੋਏ ਅਸੀਂ ਸਾਰੇ ਅੱਗੇ ਤਰੱਕੀ ਕਰੀਏ, ਖੁਸ਼ਹਾਲੀ ਵੱਲ ਅੱਗੇ ਵਧੀਏ, ਸਾਡਾ ਸਮਾਜ, ਸਾਡਾ ਇਲਾਕਾ ਹੋਰ ਤਰੱਕੀ ਕਰੇ। ਸੋ ਸਾਡੇ ਲੋਕਾਂ ਵਿੱਚ ਭਾਈਚਾਰਕ ਸਾਂਝ ਮਜ਼ਬੂਤ ਹੋਵੇ, ਇਹੀ ਕਾਮਨਾ ਕਰਦਾ ਹੋਇਆ ਮੈਂ ਦੁਬਾਰਾ ਬਹੁਤ ਬਹੁਤ ਜਿਹੜਾ ਪਾਵਨ ਸਾਡਾ ਇਹ ਦੀਵਾਲੀ ਦਾ ਤਿਉਹਾਰ ਆ ਰਿਹਾ ਔਰ ਦੂਸਰੇ ਸਾਡੇ ਜਿਹੜੇ ਦਿਨ ਨੇ, ਉਹਨਾਂ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।